ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਗੱਬਣ ਵਹਿੜ HF, ਇੱਕ ਜਰਸੀ ਬਈ ਤਾਜੀ ਸੂਈ ਵੀ ਆ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਂ ਜੀ ਮਨਪ੍ਰੀਤ ਸਿੰਘ, ਪਿੰਡ ਗਿੱਲ ਕੋਠੇ, ਨੇੜੇ ਸੈਣਾ ਪੈ ਜਾਂਦੇ।
ਠੀਕ ਆ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਬਰਨਾਲਾ ਤਪਾ ਜੀ। ਹਾਂਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
6287745014 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਜਰਸੀ ਦੇ ਨੇ, ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਪਹਿਲਾ ਸੂਆ ਸੂਈ ਹੈ ਜੀ। ਇਹ ਕੱਲ ਦੀ ਸੂਈ ਹੈ ਜੀ।
ਬੱਚਾ ਕੀ ਆ ਬਾਈ ਮਗਰ?
ਮਗਰ ਵੱਸਾ ਜੀ।
ਬੱਚਾ ਆਹੀ ਹੈ ਬੱਚਾ ਦਾ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਕਿੰਨੇ ਕੁ ਬੋਲੇ ਤੇ ਹੁਣ?
ਬੌਲਾ ਆਪਾਂ 12 ਲੀਟਰ ਚੋ ਕੇ ਲਿਆਂਦੇ, ਸੂਈ ਹੈ ਜੀ ਆਪਣੇ ਕੋਲ।
ਠੀਕ ਆ ਬਾਈ, ਠੀਕ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਮੂੰਹੋਂ ਚਾਰ ਦੰਦ ਆ ਜੀ। ਹਾਂਜੀ।
ਕੱਦ ਚੰਗਾ ਬਾਈ, ਫੁੱਲ ਕੱਦ ਆ, ਫੇਸ ਚੰਗਾ, ਬੋਦੀ ਚੰਗੀ ਆ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਆ ਜੀ।
ਠੀਕ ਆ ਬਾਈ, ਕਿੰਨਾ ਕੁ ਦੇ ਦੂ ਹੋਰ ਦੁੱਧ?
ਦੁੱਧ ਦੇ ਦੂ 15-16 ਕਿਲੋ।
ਠੀਕ ਆ ਬਾਈ, ਵੱਡੀ ਗੱਲ ਬਾਈ ਗਰਮੀ ਬਿਲਕੁਲ ਨਹੀਂ ਮੰਨਦੀ।
ਬਾਕੀ ਕੱਦ ਵਾਲੀ ਆ ਜੀ।
ਹਾਂ, ਕੱਦ ਚੰਗਾ ਗਾ।
ਛੋਟੀ ਨਹੀਂ ਕੋਈ ਐ ਵੀ ਛੋਟੀ ਮੰਨ ਕੇ ਨਾ ਆਵੇ।
ਠੀਕ ਆ ਬਾਈ, ਤੇ ਬਾਕੀ ਫੈਟ ਵੀ ਚੰਗੀ ਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਦਾ 50,000 ਆ ਜੀ।
ਮਾਨਤਾਨ ਹੋ ਜੂ?
ਮਾਨਦਾਨ ਕਰਦਾ।
50,000 ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਬਾਈ ਨੇੜ ਤੋਂ ਵੀ ਚੈੱਕ ਕਰਵਾ ਦਿੰਦੇ ਆ, ਕੱਲਾ ਕੱਲਾ ਥਣ ਆ ਦੇਖ ਸਕਦੇ ਹੋ। ਗੁਲਾਬੀ ਥਣ, ਚਵਾਈ ਵੀ ਓਕੇ ਆ ਹੈ।
ਹਾਂਜੀ ਹਾਂਜੀ, ਇੱਕ ਨੰਬਰ ਹੈ ਜੀ।
ਨਾੜਾਂ ਨੂੜਾਂ ਵੀ ਚੰਗੀਆਂ ਨੇ ਹਨਾ।
ਹਾਂਜੀ ਹਾਂਜੀ, ਨਾੜ ਸਟਾਂ ਬਹੁਤ ਆ ਨਾੜ ਦਾ ਗੱਲ।
ਸਹੀ ਗੱਲ ਆ, ਹਾਂ ਨਾੜਾਂ ਨੂੜਾਂ ਬਈ ਚੰਗੀਆਂ ਨੇ ਤੇ ਮੁੱਲ 50,000 ਮਾਨਤਾਨ ਜ਼ਰੂਰ ਹੋ ਜੂ। ਅੱਗੇ ਬਈ 2 ਨੰਬਰ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਤੀਜਾ ਸੂਆ ਹੁੰਦੀ ਹੈ ਜੀ। ਇਹ ਲੈ ਜੂਗੀ 2 ਕੁ ਦਿਨ ਜੀ।
2 ਦਿਨ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ। ਦੁੱਧ ਇਹਦਾ ਦਿੱਤਾ ਵਾ ਜੀ 24 ਲੀਟਰ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। HF ਵੈੜ ਆ ਬਾਈ, ਕੱਦ ਵੱਡ ਠੀਕ ਆ ਬਾਈ।
ਥੋੜਾ ਕ੍ਰਾਸ ਚ ਪਾ ਜਾਂਦੀ ਹੈ ਜੀ।
ਹਾਂ, ਤੇ ਆਰਡਰ ਬਾਈ ਬਹੁਤ ਸੋਹਣਾ ਤਿਆਰ ਕਰਿਆ ਕਰਮ ਵਾਲੀ ਨੇ, ਹਜੇ ਕੱਚੀ ਆ ਬਾਈ, ਦੱਸਦਾ 2 ਕੁ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਦੀ ਕੁਆਲਿਟੀ ਆ ਜਿਹੜੀ ਇਹਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਠੰਡੀ ਸੀ ਲਾਉ।
ਠੰਡੀ ਸੀ ਲਾ ਜੀ।
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ ਹਨਾ।
ਉਹ ਆਪਣੇ ਸਾਰੇ ਠੰਡੇ ਸੀ ਲਾਉਂਦੇ ਨੇ। ਲਓ ਜੀ,
ਨਾੜਾਂ ਨੂੜਾਂ ਬਹੁਤ ਚੰਗੀਆਂ ਲੈ।
ਲੇਵਾ ਲੂਵਾ ਬਹੁਤ ਚੰਗਾ ਜੀ। ਇਹ 2 ਦਿਨ 2-3 ਦਿਨ ਕੱਢ ਜੀ।
ਕੱਚੀ ਆ ਹਜੇ 2 ਕੁ ਦਿਨਾਂ ਦੀ, ਤੇ ਆਰਡਰ ਹੋਰ ਵੀ ਸੋਹਣਾ ਤਿਆਰ ਕਰ।
ਹਾਂ, 24-25 ਲੀਟਰ ਖੁੱਲਾ ਦੁੱਧ ਪਾ ਦੂਗੀ, ਪਿੰਡੋਂ ਹੀ ਲੈਤੀ ਆਪਣੇ।
ਠੀਕ ਆ, ਤੇ ਕੀ ਮੁੱਲ ਆ ਬਾਈ ਇਹਦਾ?
ਇਹਦਾ 60,000 ਜੀ।
ਮਾਨਤਾਨ ਹੋ ਜੂ ਬਾਈ?
ਮਾਨਤਾਨ ਕਰ ਦਾਂਗੇ।
60,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਬਈ ਕਰਮ ਵਾਲੀ ਨੇ ਬਹੁਤ ਚੰਗਾ ਕਰਿਆ, ਨਾੜਾਂ ਨੂੜਾਂ ਬਹੁਤ ਚੰਗੀਆਂ ਨੇ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।